ਕਿ ਤੁਹਾਡੇ ਆਉਣ ਨਾਲ ਹੀ ਕੁਝ ਹੋਣਾ ਹੈ। ਜੋ ਸਾਡੇ ਪਾਣੀ ਗੰਧਲੇ ਹੋ ਰਹੇ ਨੇ, ਗੰਧਲੇ ਤੋਂ ਅੱਗੇ ਲੰਘ ਗਏ, ਸ਼ਾਹ ਕਾਲੇ ਹੋ ਗਏ। ਅਸੀਂ ਧਰਾਂਗ ਵਾਲੇ ਗਏ ਮਲੋਟ ਕੋਲੇ, ਆ ਮਾੜੀ ਮੁਸਤਫਾ ਮੋਗੇ ਕੋਲੇ, ਆ ਵਲੀਪੁਰ ਇੱਥੇ ਲੁਧਿਆਣੇ ਕੋਲੇ, ਉਹ ਹੰਸਲਾ ਨਦੀ ਫਤਿਹਗੜ੍ਹ ਸਾਹਿਬ, ਹਮੀਰਾ ਪਿੰਡ ਕਪੂਰਥਲੇ। ਕੋਈ ਬਚਿਆ ਹੈ ਜਿਹੜਾ ਪਾਣੀ ਕਾਲਾ ਨਾ ਹੋਇਆ ਹੋਵੇ? ਆ ਸਰਕਾਰ ਜਿਹਦੇ ਕਰਕੇ ਬਣੀ ਸੀ, ਆਹੀ ਗੱਲਾਂ ਸੀ, ਹੁਣ ਚੁੱਪ ਕਰ ਗਏ। ਕੀ ਹੋ ਗਿਆ ਇਹਨਾਂ ਨੂੰ? ਇਹ ਸਾਡਾ ਕੰਮ ਹੈ ਇਹਨਾਂ ਪਾਣੀਆਂ ਨੂੰ ਬੰਨ ਮਾਰਨਾ, ਇਹਨਾਂ ਫੈਕਟਰੀਆਂ ਤੇ ਜੁਰਮਾਨਾ ਲਾਉਣਾ? ਇਹ ਕਿਹਦਾ ਕੰਮ ਹੈ ਵੀ? ਇਹ ਸਰਕਾਰਾਂ ਦਾ ਕੰਮ ਹੈ। ਕਿਉਂ ਨਹੀਂ ਕਰ ਰਹੀ ਸਰਕਾਰ ਆਪਦਾ ਕੰਮ? ਇਹਨਾਂ ਨੇ ਨਹੀਂ ਕਰਨਾ। ਕੀ ਸੈਂਟਰ ਵਾਲਿਆਂ ਨੇ ਜਦੋਂ ਕਾਲੇ ਕਾਨੂੰਨ ਲਿਆਂਦੇ ਸੀ, ਤੁਸੀਂ ਉੱਠੇ ਸੀ ਨਾ ਕਿ ਆਪਾਂ ਵਾਪਸ ਕਰਾ ਲਏ। ਮੈਨੂੰ ਇੰਨਾ ਦੱਸੋ, ਸਾਨੂੰ ਇੱਕ ਫਿਕਰ ਹੋਈ ਸੀ ਕਿ ਸਾਡੀਆਂ ਜ਼ਮੀਨਾਂ ਜਾਣਗੀਆਂ ਤੇ ਆ ਗੰਦੇ ਪਾਣੀ ਨਾਲ ਸਾਡੀ ਜ਼ਮੀਨ ਬਚ ਜੂਗੀ? ਕਿਸੇ ਦਾ ਬੱਚਾ ਬਚ ਜੂਗਾ ਜਿਹਨੂੰ ਕਾਲਾ ਪੀਲੀਆ ਨਾ ਹੋਵੇ, ਕੈਂਸਰ ਨਾ ਹੋਵੇ? ਕੋਈ ਬਚ ਜੂਗਾ? ਨਹੀਂ।